ਹਾਂਜੀ ਸਰ ਜਿਹੜੀ ਅੱਜ ਪੇਸ਼ੀ ਕਰਿਓ ਇਹਦੇ ਬਾਰੇ ਦੱਸੋ ਕੀ ਖ਼ਬਰ ਹੀ ਹੋਈ ਹੈ 23 ਦਸਵੰ 2022 ਨੂੰ ਨਾ ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਸਰਪਾਲ ਸਿੰਘ ਬਲੂ ਬੇਵਾਂ ਦੀ ਬੇਟੀ ਸਟੋरेज ਤੋਂ ਜਾਰੀ ਸੀ ਵਾਪਸ ਤੇ ਇੱਕ ਸਕੂਟਰੀ ਦੇ ਸਵਾਰ ਤੇ ਤਿੰਨ ਬੰਦੇ ਨੇ ਆਪੇ ਉਹਦਾ ਮੋਬਾਈਲ ਥੋਕੇ ਲਿਆ ਉਹਦੇ ਨਾਲ ਸੁਰੱਖਿਅਤ ਪੇਸ਼ ਦੇ ਵਿੱਚ ਅੱਜ ਅਸੀਂ ਇਹ ਕੰਨੀਸੀ ਕਰ ਰਹੇ ਨੇ ਨਹੀਂ ਕਰ ਰਹੇ ਸਾਡੇ ਐਸਐਸਓ ਸਾਹਿਬ ਨੇ ਦੇ ਕੰਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤੇ ਨੇ ਜਿਹੜਾ ਮੋਬਾਈਲ ਸੀ ਮੋਬਾਈਲ ਵੀ ਕਵਰ ਕਰ ਲਏ ਇਹ ਹੋਰ ਵੀ ਸਾਨੂੰ ਉਹਨਾਂ ਤੋਂ ਬੜਿਆ ਹੋਰ ਵੀ ਮਾਪਦਾਨੀ ਕੀ ਹੈ ਉਹ ਵੀ ਅਸੀਂ ਉਹਨਾਂ ਦੇ ਤਰੀਸ਼ ਰੂਪ ਦੇਖਾਂਗੇ ਵੀ ਇਹਨਾਂ ਨੇ ਕਿਹੜੀ ਕਿਹੜੀ ਕਾਰਨ ਇਹ ਲੋਕ ਇਹਨਾਂ ਦਾ ਬੈਕਗ੍ਰਾਉਂਡ ਦੀ ਗੱਲ ਕਰੀਏ ਜੀ ਇਹਨਾਂ ਦਾ ਬੈਕਗ੍ਰਾਉਂਡ ਕਿੱਦਾਂ ਹੈ ਬੈਕਗ੍ਰਾਉਂਡ ਉਹਨੇ ਚੈੱਕ ਕਰ ਰਹੇ ਆ ਜੀ ਜਦੋਂ ਵੀ ਫੜੀਏ ਬੈਕਗ੍ਰਾਉਂਡ ਚੈੱਕ ਕਰਨ ਲੱਗੇ ਵੀ ਇਹਨਾਂ ਦੇ ਕਲੱਬ ਜਿਹੜੇ ਕਿਹੜੇ ਕਿਹੜੇ ਹੁੰਦੇ ਆ ਕਿੰਨੇ ਕੁ ਬੰਦੇ ਸੀਗੇ ਇਹ ਮੁੰਡੇ ਕਿੰਨੇ ਸੀ ਕਿੰਨੇ ਬੰਦੇ ਪਹਿਲਾਂ ਵੀ ਇਹਨਾਂ ਨੇ ਵਾਅਦਾ ਦਿੱਤੀ ਅਸੀਂ ਵੀ ਚਿੰਤੀ ਕਰਦੇ ਆ ਕਿ ਹੋਰ ਵੀ ਕੋਈ ਚੀਜ਼ਾਂ ਜੀ ਵੀ ਹੈਗੀਆਂ ਜੀ ਇਹ ਦੁਆਰਾ ਵਿੱਚ ਮਤਲਬ ਕਹ ਲੇ ਕਿ ਚੋਰੀਆਂ ਵਗੈਰਾ ਸਨੇਚਿੰਗ ਕਰਦੇ ਆ ਜਾਂ ਕੋਈ ਹੋਰ ਵੀ ਵਾਰਦਾਤ ਕਰਦੇ ਨੇ ਸਰ ਇਹ ਨਹੀਂ ਨਹੀਂ ਸਨੇਚਿੰਗ ਨਹੀਂ ਲੋ ਸਨੇਚਿੰਗ ਦਾ ਯੂਰ ਕੀ ਚੀਜ਼ ਬਰਾਮਦ ਹੋਈ ਹੈ ਕਿੰਨੇ ਕਰੋ ਉਹ ਵਾਈਟ ਫੋਨ ਬਰਾਮਦ ਹੋਇਆ ਜਿਹੜਾ ਇਹਨੇ ਕੁੜੀ ਤੋਂ ਖੋਇਆ ਸੀਗਾ ਬਾਕੀ ਅਸੀਂ ਹੋਰ ਕੰਫੀਸ਼ ਕਰਦੇ ਆ ਉਮੀਦ ਆ ਵੀ ਕੋਈ ਹੋਰ ਵੀ ਕੋਈ ਬਰਾਮਦ ਹੋ ਕੋਈ ਪਹਿਲੀ ਨਹੀਂ ਉਮੀਦ ਹੈ ਵੀ ਇਹ ਚੋਰੀ ਜਿਹੜੀ ਹੋਆ ਹੋਰ ਵੀ ਪਹ ਲੱਗੀ ਦੀਆਂ ਉਹ ਕਿ ਇਹ ਜੀ ਦਿਨ ਵਾਰਦਾਤਾਂ ਦਿੱਤੀ ਇਕੱਠੇ ਹੀ ਸੀ ਜੀ ਹਾਂ ਇਕੱਠੇ ਸੀ ਇਕੱਠਿਆਂ ਨੇ ਪਿੰਡਾਂ ਨੇ ਵਾਰਦਾਤ ਕੀਤੀ ਹੈ ਜਿਹੜੀ ਸਕੂਟੀ ਦੇ ਬਰਾਮਦ ਕੀਤੀ ਹੈ ਉਹ ਵੀ ਸਕੂਪਲੀ ਰਿਕਵਰ ਕਰ ਲਈਏ ਜਿਹੜੇ ਮੋਬਾਈਲ ਕੋਈ ਉਸ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਵੇਂ ਤਿੰਨੇ ਦੋਸ਼ੀ ਠੀਕ ਹੈ ਥੈਂਕ ਯੂ